RSS ਦੀ ਇੱਕ ਰਿਪੋਰਟ ਛਪਦੀ ਹੈ, ਉਹ ਕਿਸਾਨ ਅੰਦੋਲਨ ਦੇ ਜ਼ਰੀਏ ਬਦਨਾਮ ਕਹਿੰਦੇ ਕਰਨਾ ਚਾਹੁੰਦੇ ਆ, ਗੁੰਮਰਾਹ ਇੰਨਾ ਕਰਦੀ ਆ ਰਿਪੋਰਟ ਕਿ ਕਿਸਾਨਾਂ ਨੂੰ ਜਿਵੇਂ ਨਾ ਇੱਕ ਟੈਗ ਦਿੱਤੇ ਜਾ ਰਹੇ ਆ, ਜਿਵੇਂ ਪਹਿਲਾਂ ਦਿੱਤੇ ਗਏ ਵੱਖਵਾਦੀ ਦੇ, ਖਾਲਿਸਤਾਨੀ ਦੇ, ਹੋਰ ਬੜਾ ਅੱਤਵਾਦੀ ਦੇ, ਇੱਥੋਂ ਤੱਕ ਕਹਿਣਾ। ਕਹਿੰਦੇ ਉਹ ਬਦਨਾਮ ਕਰਨ ਵਾਲੀ ਕੋਸ਼ਿਸ਼ ਹੈ। ਪੰਜਾਬ ਦੇ ਲੀਡਰਾਂ 'ਚੋਂ ਹਾਲੇ ਨਾ ਤਾਂ shiromani akali dal ਨੇ ਖੁੱਲ੍ਹ ਕੇ ਇਹਦੇ ਤੇ ਕੋਈ ਕਾਊਂਟਰ ਕੀਤਾ, ਨਾ ਐਸਜੀਪੀਸੀ ਨੇ ਕੀਤਾ। ਹਾਲਾਂਕਿ ਵਿਰੋਧੀ ਧਿਰ ਦੇ ਆਗੂ partap singh bajwa ਜ਼ਰੂਰ ਬੋਲੇ ਆ। ਇਹਦੇ ਮਾਇਨੇ ਕੀ ਹੈ? ਕੀ ਇਹਦੀ ਵਜ੍ਹਾ ਹੋ ਸਕਦੀ ਹੈ ਕਿ RSS ਨੂੰ ਕਿਸਾਨਾਂ ਦੇ ਉੱਤੇ ਰੱਖ ਕੇ ਇਹ ਬਿਆਨ ਦੇਣਾ ਪਿਆ? ਇਹਦਾ ਚੋਣਾਂ ਦੇ ਉੱਤੇ ਅਸਰ ਕਿਵੇਂ ਹੋਣਾ ਇਸ ਰਿਪੋਰਟ ਦਾ?
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਜਦੋਂ ਵੀ ਬੀਜੇਪੀ ਕੋਈ ਸਿੱਖੀ ਤੇ ਅਟੈਕ ਕਰਦੀ ਹੈ ਜਾਂ ਫਿਰ RSS ਅਟੈਕ ਕਰਦੀ ਹੈ, ਕਿ shiromani akali dal ਜ਼ਿਆਦਾ ਖੁੱਲ੍ਹ ਕੇ ਨਹੀਂ ਬੋਲਦਾ। ਤੇ ਹੁਣ shiromani akali dal ਉਹ ਬੋਲੂਗਾ ਤੇ ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬੋਲ ਪੈਣਗੇ ਜਾਂ ਫਿਰ ਐਡਵੋਕੇਟ ਧਾਮੀ ਵੀ ਬੋਲਣਗੇ। ਉਹ ਤੇ ਦੇਖਦੇ ਵੀ ਅਕਾਲੀ ਦਲ ਦਾ ਇਸ਼ਾਰਾ ਕੀ ਆ, ਉਹ ਤੇ ਅਕਾਲੀ ਦਲ ਤੇ ਨਿਰਭਰ ਹੋ ਗਏ, ਉਹ ਕੌਮ ਤੇ ਨਿਰਭਰ ਨਹੀਂ ਹੈਗੇ ਜਾਂ ਉਹ ਅਕਾਲੀ ਦਲ ਤੇ ਨਿਰਭਰ ਕਰਦੇ ਨੇ। ਇਸੇ ਕਰਕੇ ਜਿਹੜੀਆਂ ਸਿੱਖ ਕੌਮ ਦੀਆਂ ਮਾਣ ਮੱਤੀਆਂ ਵਿਰਾਸਤਾਂ ਸੀ ਜਾਂ ਸੰਸਥਾਵਾਂ ਸੀ, ਉਹਨਾਂ ਨੂੰ ਉਹ ਖੇਰੂ ਖੇਰੂ ਹੋਈ ਆ। ਹੁਣ ਜਿਹੜੀ RSS ਦੀ ਇੱਕ ਰਿਪੋਰਟ ਦੇਸ਼ ਦੇ ਨਾਮੀ ਅੰਗਰੇਜ਼ੀ ਅਖਬਾਰ ਨੇ ਪ੍ਰਕਾਸ਼ਿਤ ਕੀਤੀ ਆ, ਉਸ ਰਿਪੋਰਟ ਦਾ RSS ਨੇ ਹਜੇ ਖੰਡਨ ਨਹੀਂ ਕੀਤਾ ਹੈਗਾ, ਪਰ ਬਤੌਰ ਆਪੋਜੀਸ਼ਨ ਲੀਡਰ partap singh bajwa ਉਹਨਾਂ ਨੇ ਮੁੱਦਾ ਚੱਕਿਆ। ਹਾਲਾਂਕਿ ਇਸ ਇੱਕ ਸਿਆਸੀ ਮੁੱਦਾ ਔਰ ਬੜਾ ਖਤਰਨਾਕ ਹੈ। partap singh bajwa ਨੂੰ ਲੱਗਾ ਕਿ ਬਤੌਰ ਮੈਂ ਲੀਡਰ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਔਰ ਕੋਈ ਚਾਹੇ ਸਿੱਧੇ ਤੌਰ ਤੇ ਖੇਤੀ ਕਰਦਾ ਚਾਹੇ ਅਸਿੱਧੇ ਤੌਰ ਤੇ, ਬੰਦਾ ਪੰਜਾਬ ਨਾਲ ਖੇਤੀ ਨਾਲ ਜੁੜਿਆ ਬੰਦਾ, ਔਰ ਕਿਉਂਕਿ ਇਹਦੇ 'ਚ ਬੀਜੇਪੀ ਜਾਂ RSS ਇਹਨਾਂ ਵਾਸਤੇ ਨਵੀਂ ਗੱਲ ਨਹੀਂ, ਕਿਉਂਕਿ ਜਿੰਨਾ ਇਹਨਾਂ ਨੇ ਸੈਂਟਰ 'ਚ ਬੈਠ ਕੇ ਵੋਟਰਾਂ ਦਾ ਜਾਂ ਪੋਲਿਟਿਕਸ ਦਾ ਧਰੁਵੀਕਰਨ ਕੀਤਾ ਜਾਂ ਨਾ ਪੋਲੀਟੀਕਲ ਸਾਈਜ਼ ਪੋਲੀਟੀਕਲ ਸਾਈਜ਼ ਕੀਤਾ, ਜੋ ਵੀ ਪੋਲੀਟੀਕਲ ਕਹਿੰਦੇ ਆਪਾਂ ਉਹਨਾਂ ਨੂੰ, ਉਸ ਮਸਲੇ ਦੇ ਵਿੱਚ ਇਹ ਸਭ ਤੋਂ ਵੱਡਾ ਇਹ ਸਵਾਲ ਆ ਗਿਆ ਕਿ ਇਸ ਮਸਲੇ ਦੇ ਅਕਾਲੀ ਦਲ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ ਸੀ, ਸ਼੍ਰੋਮਣੀ ਕਮੇਟੀ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲਣਾ ਚਾਹੀਦਾ ਸੀ ਕਿ ਆਖਿਰ ਜਿਹੜਾ ਕਿਸਾਨੀ ਅੰਦੋਲਨ ਆ, ਉਹ ਕਿਸਾਨੀ ਅੰਦੋਲਨ ਨੂੰ ਤੁਸੀਂ ਪਹਿਲਾਂ ਵੀ ਬਦਨਾਮ ਕੀਤਾ, ਉਹ ਪੰਜਾਬ ਦੇ ਬੀਜੇਪੀ ਦੇ ਲੀਡਰ ਵੀ ਔਰ ਸੈਂਟਰਲ ਦੇ ਲੀਡਰ ਵੀ, ਔਰ ਜਿਹੜੇ ਇਹਨਾਂ ਦੇ ਨਾਲ ਬੀਜੇਪੀ ਦੇ ਨਾਲ ਜਾਂ RSS ਦੇ ਨਾਲ ਡਾਇਰੈਕਟ ਵੇ ਦੇ ਨਾਲ ਜਾਂ ਇਨਡਾਇਰੈਕਟ ਵੇ ਦੇ ਨਾਲ ਜਿਹੜੇ ਜੁੜੇ ਸੀ, ਕਈਆਂ ਨੇ ਇਹਨਾਂ ਜਿਹੜਾ ਪੰਦਰਾਂ ਮਹੀਨੇ ਚੱਲਿਆ, ਇਹ ਜੀ ਮਾਓਵਾਦੀ ਆ, ਇਹ ਜੀ ਚਾਈਨਾ ਵਾਲੇ ਨੇ, ਇਹ ਪਾਕਿਸਤਾਨੀ, ਇਹ ਖਾਲਿਸਤਾਨੀ, ਉਹ ਹੁਣ ਇਹ ਆਪਣੀਆਂ ਰਿਪੋਰਟਾਂ 'ਚ ਛਾਪਣੇ ਸ਼ੁਰੂ ਹੋ ਗਏ। ਤੇ ਹੁਣ ਅਕਾਲੀ ਦਲ ਕਿਉਂ ਚੁੱਪ ਆ? ਅਕਾਲੀ ਦਲ ਨੂੰ ਅੱਜ ਵੀ ਲੱਗਦਾ ਕਿ ਜੇ ਅਸੀਂ ਪੋਲੀਟੀਕਲ ਤੌਰ ਤੇ ਸਰਵਾਈਵ ਸਰਵਾਈਵਲ ਕਰਨੀ ਸਾਡੀ ਅਸੀਂ, ਤੇ ਸਾਨੂੰ ਬੀਜੇਪੀ ਨਾਲ ਗੱਠਜੋੜ ਕਰਨਾ ਪੈਣਾ। ਤੇ ਹੁਣ ਹੁਣ ਇਸੇ ਕਰਕੇ ਨਹੀਂ ਬੋਲੇ। ਇਹ ਤੇ ਹੋ ਨਹੀਂ ਸਕਦਾ ਕਿ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਿਪੋਰਟ ਨਾ ਪੜ੍ਹੀ ਹੋਵੇ। ਜੇ partap singh bajwa ਰਿਪੋਰਟ ਪੜ੍ਹ ਸਕਦੇ ਨੇ, ਜ਼ਿਆਦਾ ਫਰਜ਼ ਤੇ shiromani akali dal ਦਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਕਿਉਂ, ਕਿਉਂਕਿ ਕਿਸਾਨ ਕੌਣ ਹੈ? ਕਿਸਾਨ ਜ਼ਿਆਦਾਤਰ ਮੈਜੋਰਟੀ ਸਿੱਖ ਭਾਈਚਾਰਾ ਹੈਗਾ, ਤੇ ਤੁਸੀਂ ਵਾਰ-ਵਾਰ ਸਿੱਖ ਭਾਈਚਾਰੇ ਨੂੰ ਬਦਨਾਮ ਕਰ ਰਹੇ ਹੋ। ਇਹਦਾ ਮਤਲਬ ਕਿ ਬੀਜੇਪੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜੀ RSS RSS ਬੀਜੇਪੀ ਦੀ ਜਨਨੀ ਆ, ਮਾਂ ਵਾ, ਇੱਕ ਸੋਚੀ ਸਮਝੇ ਪਲੇਟਫਾਰਮ ਦੇ ਜ਼ਰੀਏ ਉਹ ਦੂਜਾ ਕਿੰਨਾ ਪੰਜਾਬ ਨੂੰ ਟਾਰਗੇਟ ਰੱਖ ਕੇ, ਕਿਸਾਨੀ ਅੰਦੋਲਨ ਨੂੰ ਟਾਰਗੇਟ ਰੱਖ ਕੇ, ਸਿੱਖਾਂ ਨੂੰ ਟਾਰਗੇਟ ਰੱਖ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਲੋਕ ਸਭਾ ਚੋਣਾਂ ਨੇ, ਉਹਨੂੰ ਪੋਲੀਟੀਸਾਈਜ਼ ਕਰ ਰਹੇ ਨੇ, ਉਹਦਾ ਧਰੁਵੀਕਰਨ ਕੀਤਾ ਜਾ ਰਿਹਾ ਹੈਗਾ। ਇਹ ਇੱਕ ਸਾਜ਼ਿਸ਼ ਆ। ਇਹਨਾਂ ਨਾਲੋਂ ਤੇ ਜਿਹੜੇ ਸ਼ਿਵ ਸੈਨਾ, ਜਿਹੜੇ ਬੀਜੇਪੀ ਦਾ ਹੀ ਕਿਸੇ ਵੇਲੇ ਪਾਰਟ ਬੀ ਕਹਿੰਦੇ ਸੀ, ਉਹਨਾਂ ਦਾ ਪੇਪਰ ਛਪਦਾ ਹੈਗਾ ਸਾਹਮਣਾ, ਉਹ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਨੂੰ ਲੈ ਕੇ, ਉਹ RSS ਦੀਆਂ ਪਾਲਿਸੀਆਂ ਨੂੰ ਲੈ ਕੇ, ਉਹ ਬੀਜੇਪੀ ਦੀਆਂ ਪਾਲਿਸੀਆਂ ਨੂੰ ਲੈ ਕੇ ਤੜਾ ਤੜੋ ਲਿਖਦੇ ਰਹੇ ਨੇ। ਪਰ ਪੰਜਾਬ ਦੇ ਵਿੱਚ ਕਦੀ ਨਾ ਕਦੀ ਕਦੀ ਨਾ ਅਕਾਲੀ ਦਲ ਖੁੱਲ੍ਹ ਕੇ ਬੋਲਿਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਲੀ। ਹਾਲਾਂਕਿ ਸਾਡਾ ਨਾਨਕਸ਼ਾਹੀ ਕੈਲੰਡਰ ਜਿਹੜਾ ਕਈ ਯੁੱਧਾਂ ਤੋਂ ਬਾਅਦ ਲਾਗੂ ਹੋਇਆ, ਉਹ ਲੋਕੀ ਅੱਜ ਵੀ ਕਹਿੰਦੇ ਹੈਗੇ ਨੇ ਕਿ ਉਹ ਅਕਾਲੀ ਦਲ ਕਰ RSS ਦੇ ਪ੍ਰਭਾਵ ਹੇਠ, RSS ਦੇ ਦਬਾਅ ਹੇਠ ਕੈਂਸਲ ਕਰਵਾਇਆ ਗਿਆ। ਤਾਂ ਇਹ ਤੇ ਦੁਬਿਧਾ ਰਹਿੰਦੀ ਹੈਗੀ ਕਿ ਕਈ ਇਦਾਂ ਦੇ ਗੁਰੂ ਸਾਹਿਬ, ਗੁਰੂ ਸਾਹਿਬਾਨ ਦੇ ਜਿੰਨੇ ਵੀ ਦਿਹਾੜੇ ਆ ਜਾਂਦੇ ਨੇ, ਚਾਹੇ ਸ਼ਹੀਦੀ ਦਿਹਾੜਾ ਚਾਹੇ ਪ੍ਰਕਾਸ਼ ਪੁਰਬ, ਉਹ ਕਦੀ ਤਰੀਕਾਂ ਹੀ ਬਦਲਦੀਆਂ ਰਹਿੰਦੀਆਂ ਹੈਗੀਆਂ ਨੇ। ਤੇ ਇਹ ਅਕਾਲੀ ਦਲ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਔਰ ਜਿਹੜੀਆਂ ਜਥੇਬੰਦੀਆਂ ਸੈਂਟਰ ਸਰਕਾਰ ਤੇ ਇਸ਼ਾਰੇ ਤੇ ਨੱਚਦੀਆਂ, ਜਿਹੜੀਆਂ ਬੀਜੇਪੀ ਦੇ ਇਸ਼ਾਰੇ ਤੇ ਨੱਚਦੀਆਂ ਨੇ, ਜਿਹੜੀਆਂ RSS ਦੇ ਇਸ਼ਾਰੇ ਤੇ ਨੱਚਦੀਆਂ ਨੇ, ਉਹ ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਸੈਂਟਰ ਸਰਕਾਰ ਦੇ, ਕਈ ਤਾਂ ਬਹੁਤ ਸਾਰੇ ਸੈਂਟਰ ਸਰਕਾਰ ਦੀ ਰੋਜੀ ਰੋਟੀ ਜਿਹੜੀ ਆ ਉਹ ਚਲੋ ਇਹਨਾਂ ਦੀ ਚੱਲਦੀ ਹੈਗੀ ਆ, ਉਹ ਉਹ ਵੀ ਨਹੀਂ ਬੋਲੇ। ਪੰਜਾਬ 'ਚ ਬਹੁਤ ਬਹੁਤ ਸਾਰੀਆਂ ਬੱਤੀ, ਅੱਗੇ ਤਾਂ ਪਹਿਲਾਂ ਬੱਤੀ, ਹੁਣ ਸ਼ਾਇਦ ਚੌਂਹਠ ਹੋ ਗਈ ਹੁਣ, ਉਹ ਵੀ ਨਹੀਂ ਬੋਲੇ ਹੈਗੇ। ਇਹਦਾ ਮਤਲਬ ਕਿਸੇ ਨੇ ਨਹੀਂ ਪੜ੍ਹੀ ਹੋਊਗੀ ਰਿਪੋਰਟ। ਕੀ ਪੰਜਾਬ ਦੇ ਵਿੱਚ ਸਿਰਫ partap singh bajwa ਨੇ ਪੜ੍ਹੀ ਹੈਗੀ, ਬਾਕੀ ਕਿਸੇ ਨੂੰ ਅੰਗਰੇਜ਼ੀ ਪੜ੍ਹਨੀ ਨਹੀਂ ਆਉਂਦੀ ਹੈਗੀ? ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਸਾਰੇ ਲੋਕ ਇਹ ਮਿਲੇ ਹੋਏ ਨੇ ਔਰ ਪੰਜਾਬ ਨੂੰ, ਸਿੱਖਾਂ ਨੂੰ, ਕਿਸਾਨਾਂ ਨੂੰ ਟਾਰਗੇਟ ਰੱਖ ਕੇ। ਉਹ ਅਸਲੀ ਹੈ ਸਤਾਈ ਸਟੇਟਾਂ ਦਾ ਸਵਾਲ। ਜੰਮੂ ਆਪਾਂ ਮੰਨ ਲਈਏ ਚਲੋ ਕਸ਼ਮੀਰ ਤੋੜ ਦਿੱਤਾ ਹੈਗਾ, ਉਹਨੂੰ ਪਾ ਕੇ ਆਪਾਂ ਕਹਿੰਦੇ ਕਿ ਉਹ ਸਤਾਈ ਸਟੇਟਾਂ ਦਾ ਸਵਾਲ ਹੈ ਕਿ ਉੱਥੇ ਕਿਵੇਂ ਇਹ ਦੇ RSS ਦਾ, ਕਿਉਂਕਿ ਕਾਡਰ ਬਹੁਤ ਵੱਡਾ, ਬਹੁਤ ਵੱਡਾ, ਔਰ RSS ਦੇ ਨਾਲ ਲੱਖ ਦੇ ਕਰੀਬ ਸੰਸਥਾਵਾਂ ਜੁੜੀਆਂ ਹੋਈਆਂ ਨੇ ਹਰ ਤਰ੍ਹਾਂ ਦੀਆਂ। ਉਸ ਉਹ ਉਹਨਾਂ ਦੀ ਸੋਚ ਆ, ਉਹ ਸੋਚ ਪੰਜਾਬ ਨੂੰ ਰੱਖ ਕੇ ਟਾਰਗੇਟ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਸਵਾਲ ਹੈ ਕਿ ਜੇ ਸੁਨੀਲ ਜਾਖੜ ਸਾਹਿਬ ਜਾਂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਸਾਹਿਬ ਨੂੰ raghav chadha ਸਾਹਿਬ ਦੀ ਉਹ ਆ ਰਿਹਾ ਉਸ ਤੇ ਚਿੰਤਾ ਕਰ ਰਹੇ ਨੇ ਕਿ ਮੈਂ ਇਹ ਵੀ ਕਾਮਨਾ ਕਰਦਾ ਕਿ ਉਹਨਾਂ ਦਾ ਅੱਖਾਂ ਦਾ ਆਪਰੇਸ਼ਨ ਸਹੀ ਹੋ ਜੇ ਨਾ। ਫਿਰ ਕਿਸ ਤੁਸੀਂ ਵੀ ਕਿਸਾਨੀ ਪੁੱਤ ਹੋ, ਤੁਹਾਡੇ ਵੀ ਪਿਤਾ ਬਲਰਾਮ ਜਾਖੜ ਸਾਹਿਬ ਨੂੰ ਵੀ ਕਿਸਾਨਾਂ ਦਾ ਮਸੀਹਾ ਕਿਹਾ ਜਾਂਦਾ ਹੈ। ਉਹ ਵੀ ਜਦੋਂ ਉਹਨਾਂ ਦਿੰਦੇ ਤੇ ਉਹਨਾਂ ਨੂੰ ਜਿਹੜੇ ਹਲ ਉਹ ਭੇਟ ਕੀਤੇ ਜਾਂਦੇ ਹੁੰਦੇ ਸੀ। ਤੇ ਫਿਰ ਜੇ ਤੁਹਾਡੀ RSS ਉਹ ਉਹ ਕਹਿ ਰਹੀ ਹੈ ਕਿ ਇਹਦੇ ਪਿੱਛੇ ਇੱਕ ਵੱਖ ਵੰਡ ਪਾਊ ਤਾਕਤਾਂ ਨੇ, ਵੱਖ ਵੱਖ ਵੱਖਵਾਦੀ ਤਾਕਤਾਂ ਪਿੱਛੇ ਨੇ, ਤੇ ਤੁਸੀਂ ਉਸੇ ਤੇ ਬੋਲ ਦੋ, ਤੁਹਾਨੂੰ raghav chadha ਸਾਹਿਬ ਦੀ ਤੇ ਚਿੰਤਾ ਹੋ ਗਈ, ਪੰਜਾਬ ਦੇ ਕਿਸਾਨਾਂ ਦੀ ਚਿੰਤਾ ਕਿਉਂ ਨਹੀਂ ਕਰ ਰਿਹਾ ਗਿਆ? ਕੀ ਪੰਜਾਬ ਦੇ ਕਿਸਾਨ ਵੱਖਵਾਦੀ ਤਾਕਤਾਂ ਨੇ, ਵੰਡ ਪਾਊ ਤਾਕਤਾਂ ਨੇ? ਜਿਹੜਾ ਸੈਂਟਰ ਨੂੰ ਜਿਹੜਾ ਭੁੱਖਾ ਸੀ ਸੈਂਟਰ, ਜਿਹੜਾ ਜਾ ਕੇ ਅਮਰੀਕਾ ਤੋਂ ਦਾਣੇ ਵੀ ਮੰਗਦਾ ਸੀ, ਚੌਲ ਵੀ ਮੰਗਦਾ ਸੀ। ਜੇ ਉਹ ਪੰਜਾਬ ਨੇ ਆਪਣੀ ਧਰਤੀ ਬਰਬਾਦ ਕਰਕੇ ਹਰੀ ਕ੍ਰਾਂਤੀ, ਠੀਕ ਹੈ, ਇੱਕ ਉਸ ਵੇਲੇ ਸਮੇਂ ਦੀ ਲੋੜ ਸੀ, ਤੇ ਪਾਣੀ ਅਸੀਂ ਸਾਢੇ ਤਿੰਨ ਸੌ ਫੁੱਟ, ਚਾਰ ਸੌ ਫੁੱਟ, ਪੰਜ ਸੌ ਫੁੱਟ ਤੇ ਚਲਾ ਗਿਆ। ਸਾਡੀ ਧਰਤੀ ਵੀ ਨਸ਼ੇੜੀ ਹੋ ਗਈ, ਸਾਡੀ ਜਵਾਨੀ ਵੀ ਨਸ਼ੇੜੀ ਹੋ ਗਈ। ਜਿੰਨਾ ਚਿਰ ਧਰਤੀ ਦੇ ਵਿੱਚ ਅਸੀਂ ਉਹ ਪਾਉਂਦੇ ਨਹੀਂ ਆ, ਪੈਸਟੀਸਾਈਡ ਨਹੀਂ ਪਾਉਂਦੇ ਹੈਗੇ, ਉਹ ਹੁੰਦੇ ਨਹੀਂ ਆ, ਕਣਕ ਨਾਲ ਝੋਨਾ ਹੁੰਦਾ ਨਹੀਂ ਆ। ਤੇ ਅੱਜ ਉਸੇ ਕਿਸਾਨ ਨੂੰ ਤੁਸੀਂ ਵੱਖਵਾਦੀ ਤੇ ਵੰਡ ਪਾਊ ਤਾਕਤਾਂ ਕਹਿ ਰਹੇ ਹੋ, ਤੇ ਅੱਜ ਵੀ ਸੱਤਰ ਫੀਸਦੀ ਸੈਂਟਰ ਪੂਲ ਦੇ ਵਿੱਚ ਕਣਕ ਤੇ ਝੋਨਾ ਜੇ ਪੰਜਾਬ ਤੋਂ ਜਾ ਰਿਹਾ, ਤੇ ਜੇ ਤੁਸੀਂ ਉਹਨਾਂ ਲੋਕਾਂ ਨੂੰ ਇੱਕ ਪਾਸੇ ਕਹਿੰਦੇ ਕਿ ਕਿਸਾਨ ਪੁੱਤਰ ਆ, ਤੇ ਫਿਰ ਤੁਸੀਂ ਉਹਨਾਂ ਨੂੰ ਇੱਦਾਂ ਦੀਆਂ ਕਹਿੰਦੇ ਕਿ ਇਹਨਾਂ ਦੇ ਪਿੱਛੇ ਵੰਡ ਪਾਊ ਤੇ ਵੱਖਵਾਦੀ ਤਾਕਤਾਂ ਵਾ। ਇਸ ਮਸਲੇ 'ਚ ਤੇ ਪੰਜਾਬ ਦੀਆਂ ਸਾਰੀਆਂ ਤਮਾਮ ਪੋਲੀਟੀਕਲ ਪਾਰਟੀਆਂ ਨੂੰ ਔਰ ਜਾਖੜ ਸਾਹਿਬ ਨੂੰ ਸਟੇਟਮੈਂਟ ਦੇਣੀ ਚਾਹੀਦੀ ਕਿ ਤੁਸੀਂ RSS ਵੱਲੋਂ ਜਿਹੜੀ ਸਟੇਟਮੈਂਟ ਛਪੀ ਆ, ਉਹਨਾਂ ਨੇ ਛਪਵਾਈ ਆ, ਕੀ ਉਹਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ?